ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਸਾਨੂੰ ਕੁਝ ਵਿਊਵਰ ਨੇ ਮੈਸੇਜ ਭੇਜਿਆ, ਕੁਝ ਫੋਨ ਆਏ ਕਿ ਵੀਡੀਓ ਜੋ ਹੈ ਉਹ ਅਪਲੋਡ ਕੀਤੀ, ਉਹ ਅੰਗਰੇਜ਼ੀ ਵਿੱਚ, ਭਾਸ਼ਾ ਉਹਦੀ ਅੰਗਰੇਜ਼ੀ ਬੋਲੀ ਜਾ ਰਹੀ ਹੈ, ਉਹ Punjabi ਦੇ ਵਿੱਚ ਨਹੀਂ ਹੈ। ਸੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਅਸੀਂ ਤੁਹਾਨੂੰ ਵਿਖਾਉਣੇ ਆ ਇਹ ਵੀਡੀਓ, ਤੁਸੀਂ ਦੇਖੋ ਨਾਲ ਜਿਹੜੀ ਚੱਲਦੀ ਪਈ ਹੈ, ਇਹਨੂੰ ਮੈਂ ਪਲੇ ਕੀਤਾ।
You are watching G T V Network's Manhan Khetpal Singh. The officers of Koti Seka Nagar Panchayat went out to the market today. Led by the E O of the Nagar Panchayat and his entire staff are involved in this campaign.
ਤੁਸੀਂ ਦੇਖਿਆ ਕਿ ਇਹ ਅੰਗਰੇਜ਼ੀ ਦੇ ਵਿੱਚ ਬੋਲਿਆ ਜਾ ਰਹੀ ਹੈ, ਅੰਗਰੇਜ਼ੀ ਭਾਸ਼ਾ ਇਹਦੀ ਵਿੱਚ ਕਨਵਰਟ ਹੋਈ ਵੀ ਹੈ Punjabi ਤੋਂ।
It is worth
ਇਹਦਾ ਹੱਲ ਕੀ ਹੈ? ਜਿਹੜੀ ਆਪਣੀ ਵੀਡੀਓ ਆ, ਜਿਹਦੇ ਉੱਪਰ ਤੁਸੀਂ ਸੈਟਿੰਗ ਦਾ ਨਿਸ਼ਾਨ ਦੇਖਦੇ ਹੋ, ਇਹਦੇ 'ਤੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ 'ਚ ਥੱਲੇ ਆਉਂਦਾ ਆਡੀਓ ਟਰੈਕ, ਉੱਥੇ ਸਾਹਮਣੇ ਆਉਂਦਾ ਹੈ ਅੰਗਰੇਜ਼ੀ, ਇੰਗਲਿਸ਼ ਯੂ ਐਸ 'ਤੇ। ਉਹਦੇ 'ਤੇ ਜੋ ਤੁਸੀਂ ਕਲਿੱਕ ਕਰੋਗੇ ਤੇ ਫਸਟ ਉੱਪਰਲੇ ਪਾਸੇ ਆਏਗਾ ਕਿ Punjabi ਓਰੀਜਨਲ। ਓਰੀਜਨਲ ਇਹ Punjabi ਦੇ ਵਿੱਚ ਹੈ, ਇਹਨੂੰ ਯੂਟਿਊਬ ਨੇ ਆਪਣੇ ਤੌਰ 'ਤੇ ਕਨਵਰਟ ਕੀਤਾ। ਤੁਸੀਂ ਉਹ ਸਿਲੈਕਟ ਕਰ ਲਓਗੇ ਤਾਂ ਇਹੀ ਜਿਹੜੀ ਹੈਗੀ ਹੈ ਵੀਡੀਓ ਇਹ Punjabi ਦੇ ਵਿੱਚ।
ਹੈ ਕਿ ਖਾਸ ਕਰਕੇ ਅੰਮ੍ਰਿਤਸਰ ਰੋਡ 'ਤੇ ਟ੍ਰੈਫਿਕ ਜਾਮ ਰਹਿੰਦਾ।
ਜੀ।
ਅੰਮ੍ਰਿਤਸਰ ਰੋਡ 'ਤੇ ਦੁਕਾਨਦਾਰਾਂ 'ਤੇ ਦੋਸ਼ ਲੱਗਦੇ ਨੇ ਕਿ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਘੱਟੋ ਘੱਟ ਦਸ ਬਾਰਾਂ।
ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਇਹ ਸੈਟਿੰਗ ਕਰਕੇ ਕਿਸੇ ਵੀ ਭਾਸ਼ਾ ਦੀ ਜਿਹੜੀ ਵੀਡੀਓ ਹੈਗੀ ਆ ਉਹ ਆਪਣੀ ਓਰੀਜਨਲ ਭਾਸ਼ਾ ਦੇ ਵਿੱਚ ਵੇਖ ਸਕਦੇ ਹੋ, ਜਿਹੜੀ ਤੁਹਾਡੇ ਕੋਲੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਚੱਲਦੀ ਹੈ। ਇਕੱਲੇ ਸਾਡੇ ਚੈਨਲ 'ਤੇ ਨਹੀਂ, ਹੋਰ ਵੀ ਬਹੁਤ ਸਾਰੇ ਚੈਨਲਾਂ 'ਤੇ ਤੁਹਾਡੇ ਨਾਲ ਇਵੇਂ ਹੁੰਦਾ ਹੋਏਗਾ ਕਿ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਹੋ, ਤੁਸੀਂ ਦੇਖ ਰਹੇ ਹੋ, ਤਾਂ ਕਈ ਵਾਰ ਇਹ ਹੁੰਦਾ ਕਿ ਉਹ ਤੁਹਾਡੇ ਕੋਲੇ ਅੰਗਰੇਜ਼ੀ ਦੇ ਵਿੱਚ ਚੱਲਣ ਲੱਗ ਪੈਂਦੀ ਹੈ। ਤੁਸੀਂ ਇਹ ਸੈਟਿੰਗ ਕਰਕੇ ਉਸ ਨੂੰ ਉਸ ਓਰੀਜਨਲ ਭਾਸ਼ਾ ਦੇ ਵਿੱਚ ਸੁਣ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।